ਕਿਵੇਂ YouTube family? ਤੇ ਸਵੇਰ ਦਾ ਸਾਢੇ ਛੇ ਦਾ ਟਾਈਮ ਆ ਤੇ ਮੈਂ ਸੋਚਿਆ ਚਲੋ ਹੁਣ ਆਪਾਂ ਥੋੜਾ ਜਿਹਾ ਕੈਪਚਰ ਕਰਦੇ ਆ। ਕਿੰਨਾ ਸੋਹਣਾ ਮਾਹੌਲ ਆ। ਇੱਧਰ ਖੇਤਾਂ ਵਿੱਚ ਝੋਨਾ ਲੱਗਣਾ ਸਟਾਰਟ ਹੋ ਗਿਆ ਹੈ, ਪਾਣੀ ਛੱਡਿਆ। ਇੱਧਰ ਵੇਖੋ, ਸੂਰਜ ਦੀ ਰੋਸ਼ਨੀ ਪਾਣੀ ਵਿੱਚ ਕਿੰਨੀ ਪਿਆਰੀ ਲੱਗਦੀ। ਇੱਥੇ ਇਸ ਕਿੱਲੇ 'ਚ ਝੋਨਾ ਲੱਗ ਗਿਆ, ਬਾਕੀ ਜਿਹੜੇ ਆਸੇ-ਪਾਸੇ ਵਾਲਿਆਂ 'ਚ ਨਹੀਂ। ਤੇ ਮੋਟਰਾਂ ਚੱਲਦੀਆਂ ਤੇ ਸਾਰੀਆਂ ਪੈਲੀਆਂ ਇੱਧਰ ਵੇਖੋ ਵਾਹੀਆਂ ਗਈਆਂ ਤੇ ਹੌਲੀ ਹੌਲੀ ਹਰਿਆ ਭਰਿਆ ਹੋ ਜਾਣਾ ਦੁਬਾਰਾ ਤੋਂ। ਤੇ ਸਵੇਰ ਸਵੇਰ ਤਾਂ ਵੈਸੇ ਪੰਛੀ ਬਹੁਤ ਜ਼ਿਆਦਾ ਹੁਣ ਵੀ ਬੋਲ ਰਹੇ, ਪਰ ਘੱਟ ਆ। ਪਰ ਜੇ ਇਸ ਤੋਂ ਵੀ ਜ਼ਿਆਦਾ ਤੜਕੇ ਆਪਾਂ, ਉਹ ਸਰਦਾਰ ਜੀ ਜਾ ਰਹੇ ਥੱਲੇ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਸੀ। ਕੱਲ ਸਰਦਾਰ ਜੀ ਨੂੰ ਕਹਿ ਕਹਿ ਕੇ ਕਹਿ ਕੇ ਕਿ ਮੈਂ ਵੇਖਿਆ ਸੀ YouTube ਤੇ ਵੀਡੀਓ, ਪਾਈਪ ਦੇ ਵਿੱਚ ਇਸ ਤਰ੍ਹਾਂ ਰੰਗ ਬਰੰਗੇ ਦੁਪਹਿਰ ਖਿੜੀ ਲਗਾ ਕੇ, ਜਿੰਨੇ ਵੀ ਗਮਲੇ 'ਚ ਥੱਲੇ ਲੱਗੀ ਸੀ, ਕਲਰਸ ਤਾਂ ਪਤਾ ਨਹੀਂ ਹੁਣ ਕਿਹੜੇ ਕਿਹੜੇ ਆਉਣ, ਪਰ ਲਗਾ ਦਿੱਤੀ ਹੈ। ਮੈਂ ਵੀ ਹੋ ਜੇ। ਇੱਕ ਆ ਵੀ ਖਾਲੀ ਪਿਆ ਸੀ, ਮੈਂ ਇਹਦੇ 'ਚ ਵੀ ਲਵਾਤੀ ਆ। ਤੇ ਮੈਂ ਸੋਚਿਆ ਵੀ ਇਹ ਬਾਲਕਨੀ ਹੁਣ ਥੋੜੀ ਥੋੜੀ ਸਜਾਉਣੀ ਸ਼ੁਰੂ ਕਰਦੇ ਆ, ਇੱਥੇ ਕੁਛ ਨਾ ਕੁਛ ਲਗਾ ਦਿਆ ਕਰਾਂਗੇ। ਹੁਣ ਇੱਕ ਪ੍ਰੋਬਲਮ ਇਹ ਆ ਵੀ ਇੱਥੇ ਕੱਪੜੇ ਵੀ ਸੁਕਾਉਣੇ ਹੁੰਦੇ ਆ। ਤੇ ਮੈਂ ਕੱਪੜੇ ਸੁੱਕਣੇ ਪਾਉਣ ਆਈ ਸੀ ਤੇ ਮੈਨੂੰ ਵਿਊ ਵਧੀਆ ਲੱਗਾ ਤੇ ਸੋਚਿਆ ਮੈਂ ਤੁਹਾਡੇ ਨਾਲ ਸਾਂਝਾ ਕਰ ਲਾਂ। ਉਹ ਡੇਜ਼ੀ ਫਿਰਦੀ ਆ, ਡੇਜ਼ੀ, ਇਹ ਦੇਖੋ ਡੇਜ਼ੀ, ਉਹਦੇ ਚ ਕੰਨੀ ਹੋ ਜਾਂਦੀ ਆ। ਤੇ ਪੁਲ ਦਾ ਕੰਮ ਵੀ ਦੇਖੋ ਕਿੰਨਾ ਨੇੜੇ ਆ ਗਿਆ। ਇੱਧਰਲੀ ਸਾਈਡ ਤੋਂ ਘੱਟ ਪਤਾ ਲੱਗਦਾ, ਜਦੋਂ ਉਹ ਵਿੰਡੋ ਥਾਣੀ ਦਿਖਾਈਏ ਤੇ ਜ਼ਿਆਦਾ ਪਤਾ ਲੱਗਦਾ। ਬਸ ਹੁਣ ਸੜਕ ਤੇ ਪਹੁੰਚਣ ਹੀ ਵਾਲਾ ਹੈ। ਤੇ ਹਰੇ ਭਰੇ ਦਰਖਤ, ਬਹੁਤ ਵਧੀਆ ਵਿਊ ਆ। ਤੇ ਸਵੇਰੇ ਸਵੇਰੇ ਸੂਰਜ ਅੱਖਾਂ ਨੂੰ, ਅੱਖਾਂ ਨਹੀਂ ਖੁੱਲਦੀਆਂ ਸਾਹਮਣੇ। ਤੇ ਕਿੰਨਾ ਪਿਆਰਾ ਲੱਗਦਾ ਪਾਣੀ, ਝੋਨਾ, ਕਿਸੇ ਪਾਸੇ ਝੋਨਾ ਲੱਗ ਰਿਹਾ ਹੁੰਦਾ ਆ, ਵਿੱਚ ਹੀ ਮਤਲਬ ਛੱਡ ਗਏ ਨੇ, ਜਿਵੇਂ ਉਹ ਲੱਗ ਰਿਹਾ ਇਸ ਕਿੱਲੇ ਤੋਂ ਅਗਲਾ ਕਿੱਲਾ ਲੱਗ ਰਿਹਾ ਹੈ। ਆਹ ਦੇਖੋ, ਆ ਗੁੱਟੀਆਂ ਜੀਆਂ ਬਣਾ ਬਣਾ ਕੇ ਰੱਖੀਆਂ ਹੁੰਦੀਆਂ ਤੇ ਜਦੋਂ ਆਉਣਗੇ ਤੇ ਚੱਕ ਕੇ ਫਿਰ ਸਟਾਰਟਿੰਗ। ਬਹੁਤ ਹੀ ਪਿਆਰਾ ਵਿਊ ਆ। ਵਾਹ, ਥ੍ਰੀ ਫਰੈਂਡਸ।
ਤੇ ਕੱਲ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਈ। ਮੈਂ ਹੋ ਸਕਦਾ ਅੱਜ ਹੀ ਵਲੌਗ ਬਣਾ ਰਹੀ ਤੇ ਅੱਜ ਅਪਲੋਡ ਕਰਦਾ, ਵੈਸੇ ਇੱਕ ਦਿਨ ਪਹਿਲਾਂ ਬਣਾ ਕੇ ਤੇ ਬਾਅਦ ਚ ਅਗਲੇ ਦਿਨ ਅਪਲੋਡ ਕਰੀਦਾ। ਤੇ ਅੱਜ ਮੈਂ ਸਵੇਰ ਹੀ ਬਣਾ ਰਹੀ ਹਾਂ ਤੇ ਮੇਬੀ ਹੁਣ ਹੀ ਅਪਲੋਡ ਕਰ ਦੇਵਾਂ। ਤੇ ਦੇਖੋ, ਅਸੀਂ ਸਾਰਾ A to Z ਆ ਚੀਜ਼ ਆ ਫਰੰਟ, ਦਰਵਾਜ਼ੇ, ਸਾਰਾ ਕੁਝ, ਸੋਫੇ ਬਾਹਰ ਕੱਢ ਕੇ ਚੰਗੀ ਤਰ੍ਹਾਂ ਪਰਦੇ ਉਤਾਰ ਕੇ, ਪੱਖਾ ਪੁੱਖਾ ਸਭ, ਏਸੀ ਵਗੈਰਾ ਨੀਟ ਐਂਡ ਕਲੀਨ ਕੀਤਾ। ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਆਹ ਕੰਧ ਵੀ ਥੋੜੀ ਜਿਹੀ ਖਰਾਬ ਜਿਹੀ ਲੱਗਦੀ ਹੈ ਤੇ ਇਹਨੂੰ ਵੀ ਆਪਾਂ ਵਾਲਪੇਪਰ ਲਵਾ ਦਈਏ। ਮੇ ਬੀ ਮੰਨ ਜਾਣ, ਲਵਾ ਹੀ ਦੇਣ। ਕਹਿ ਤਾਂ ਰਹੇ ਲਵਾ ਦੂੰਗਾ, ਬਟ ਮਰਜ਼ੀ ਇਹਨਾਂ ਦੀ। ਇੱਧਰ ਤਾਂ ਲਵਾਇਆ ਸੀਗਾ ਉਦੋਂ ਤੇ ਇੱਧਰ ਉਂਝ ਪਰਦੇ ਹੋ ਜਾਂਦੇ ਵੈਸੇ। ਤੇ ਆਹ ਸਾਈਡ ਤੁਹਾਨੂੰ ਪਤਾ ਹੈ ਡਿਜ਼ਾਈਨਿੰਗ ਕੀਤੀ ਹੋਈ, ਕਿਉਂਕਿ ਬਾਕੀ ਸਾਰਾ ਇੰਨਾ ਸੋਹਣਾ ਹੋਵੇ ਤੇ ਇੱਕ ਕੰਧ ਵਿੱਚ ਔੜ ਜਿਹੀ ਲੱਗਦੀ ਹੈ ਨਾ। ਏਸੀ ਦਾ ਪਾਣੀ ਪਤਾ ਨਹੀਂ ਕਿਵੇਂ ਸਲਾਬ ਜਿਹੀ ਹੋ ਗਈ, ਕੀ ਚੱਕਰ ਬਣਿਆ, ਤੇ ਇੱਥੇ ਆਹ ਚੀਜ਼ ਨਾ ਬੁਰੀ ਲੱਗਦੀ। ਤੇ ਇਹ ਸਾਡਾ ਭੋਲੂ ਕਾਕਾ ਵਿਚਾਰਾ ਬੁੱਢਾ ਹੋ ਗਿਆ ਹੁਣ। ਤੇ ਬਾਕੀ ਮੈਨੂੰ ਆਹ ਪਲਾਂਟ ਜਿਹੜੇ ਬਹੁਤ ਵਧੀਆ ਲੱਗਦੇ, ਛੋਟੇ ਛੋਟੇ ਜਿਹੜੇ ਆਪਾਂ ਇਨਡੋਰ ਪਲਾਂਟ ਹੁੰਦੇ ਆ, ਮੈਨੂੰ ਬਹੁਤ ਸ਼ੌਂਕ ਆ। ਮੈਂ ਹੋਰ ਵੀ ਕਹਿੰਦੀ ਵੀ ਮੈਂ ਆਪਣੇ ਹਸਬੈਂਡ ਨੂੰ ਵੀ ਮੈਨੂੰ ਲਿਆ ਕੇ ਦਿਓ। ਬੈਂਬੋ ਪਲਾਂਟ ਹੋ ਗਿਆ ਜਿਵੇਂ, ਉਹ ਨਿੱਕੇ ਨਿੱਕੇ ਬੜੇ ਸੋਹਣੇ ਲੱਗਦੇ ਆ। ਮੈਨੂੰ ਹਾਲ ਹੀ ਇਹਨਾਂ ਨੇ ਲਿਆ ਕੇ ਦਿੱਤੇ ਆ। ਮੈਂ ਗਈ ਸੀ ਇੱਧਰ, ਚੱਪਲਾਂ ਉਤਾਰੀਆਂ ਸੀ। ਤੇ ਅੱਜ ਮੈਂ ਬਾਬੇ ਵਾਲੇ ਕਮਰੇ ਦੀ ਮੈਂ ਸੋਚਿਆ ਸੀਗਾ ਵੀ ਸੁੱਚੇ ਮੂੰਹ ਕਰਾਂਗੇ ਸੇਵਾ, ਕਰਾਂਗੇ ਸਫਾਈ। ਤੇ ਇੱਥੇ ਇਹ ਵੀ ਮੈਂ ਸਾਰੇ ਕਵਰ ਇਹਦੇ ਉਤਾਰ ਕੇ ਫਿਰ ਧੋ ਕੇ ਫਿਰ ਚੜਾਏ ਆ। ਫਰੈਸ਼ ਫਰੈਸ਼ ਹੋ ਗਿਆ ਸਾਰਾ ਘਰ। ਤੇ ਇੱਥੇ ਵੀ ਮੈਂ ਦੀਵਾਨ ਬੈੱਡ ਤੇ ਚਾਦਰ ਵਿਛਾਤੀ ਫਰੈਸ਼। ਹੁਣ ਮੇਰਾ ਇੱਕ ਹੋਰ ਰਹਿ ਗਿਆ, ਕਿਉਂਕਿ ਉਹ ਵੀ ਪੁਰਾਣਾ ਜਿਹਾ ਖਰਾਬ ਜਿਹਾ, ਕਿਸੇ ਦਿਨ ਉਹ ਵੀ ਬਦਲ ਲੈਣਾ। ਤੇ ਬਾਕੀ ਸਾਰਾ ਕੁਝ A to Z clean ਕੀਤਾ ਹੈ। ਰਸੋਈ ਦੀ ਤਾਂ ਹੁੰਦੀ ਰਹਿੰਦੀ ਸਫਾਈ, ਉਹ ਕਮਰੇ ਦੀ ਵੀ ਕੀਤੀ ਆ, ਪਰਦੇ, ਪੱਖੇ, ਛੱਤਾਂ, ਸਾਰਾ ਕੁਝ। ਤੇ ਇਹ ਮੇਰੇ ਘਰ ਦੀ ਲੁੱਕ ਇਸ ਸਾਈਡ ਤੋਂ ਤੁਹਾਨੂੰ ਕਿਵੇਂ ਦੀ ਲੱਗੀ ਲੁੱਕ, ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਤੇ ਮੈਨੂੰ ਸਫਾਈ ਕਰਨਾ, ਮੈਂ ਹਾਲਾਂਕਿ ਜੇ ਤਬੀਅਤ ਨਾ ਵੀ ਠੀਕ ਹੋਵੇ ਨਾ, ਸਫਾਈ ਕਰਨਾ ਮੈਨੂੰ ਬਹੁਤ ਪਸੰਦ ਆ। ਤੇ ਅਸੀਂ ਕੱਲ ਪੌੜੀਆਂ ਦੀ ਵੀ ਬਹੁਤ ਵਧੀਆ, ਮਜ਼ਾ ਬਹੁਤ ਆਉਂਦਾ ਜਦੋਂ ਸਫਾਈ ਕਰੀਦੀ ਨਾ, ਐ ਤੁਰਨ ਦਾ, ਵੇਖਣ ਦਾ, ਆਪਦਾ ਘਰ ਹੀ ਨਵਾਂ ਨਵਾਂ ਲੱਗਣ ਲੱਗ ਪੈਂਦਾ। ਪੌੜੀਆਂ ਵੀ ਅਸੀਂ ਐ ਨੀਟ ਐਂਡ ਕਲੀਨ ਕੀਤੀਆਂ। ਤੇ ਹੁਣ ਆਪਾਂ ਚੱਲਦੇ ਉੱਪਰ, ਥੋੜਾ ਛੱਤ ਦਾ ਵਿਊ ਦੇਖਦੇ ਹਾਂ। ਕੱਲ ਮੈਂ ਛੱਤ ਦੀ ਵੀ ਸਫਾਈ ਕੀਤੀ, ਬਹੁਤ ਜ਼ਿਆਦਾ ਮਤਲਬ ਬਾਲਣ ਹੀ ਬਾਲਣ ਇੱਥੇ ਹੋਇਆ ਪਿਆ ਸੀ। ਇੰਨੇ ਮਤਲਬ ਜਿੰਨੇ ਰੁੱਖ ਟੁੱਟਦੇ ਆ ਨਾ, ਦੇਖੋ, ਆਹ ਰੁੱਖਾਂ ਦਾ ਜਦੋਂ ਹਨੇਰੀ ਆਉਂਦੀ ਨਾ, ਸਾਰਾ ਇੱਥੇ ਕਚਰਾ ਉਹ ਮੈਂ ਸਾਰਾ ਇਕੱਠਾ ਲੋਹ ਦੇ ਵਿੱਚ ਕਰਤਾ। ਬਾਕੀ ਜਿਹੜਾ ਕਚਰਾ ਸੀ, ਪੱਤੇ ਵਗੈਰਾ, ਇੱਕ ਤੋੜਾ ਭਰਿਆ ਗਿਆ ਪੂਰਾ। ਇੱਥੇ ਵੀ ਕਿੰਨਾ ਖਲਾਰਾ ਸੀ, ਕੱਲ ਮੈਂ ਸਾਰਾ ਚੱਕਤਾ, ਇੰਨਾ ਕੁ ਰਹਿ ਗਿਆ ਖਲਾਰਾ ਬਸ, ਇਹ ਵੀ ਆਪਾਂ ਕਬਾੜ 'ਚ ਦੇ ਦੇਣਾ। ਤੇ ਛੱਤ ਸਾਰੀ ਨੀਟ ਐਂਡ ਕਲੀਨ ਹੋ ਗਈ। ਦੇਖੋ, ਮੇਰਾ ਵੱਸ ਚੱਲੇ ਤੇ ਸਾਰੀ ਪੇਂਟ ਕਰਕੇ ਐ ਬਣਾਦਾ ਚਿੱਟੀ ਚਿੱਟੀ ਤੇ ਤੇ ਫੁੱਲ ਬੂਟੇ ਲਾਵਾਂ। ਬਹੁਤ ਸ਼ੌਂਕ ਆ, ਪਰ ਮੇਰਾ ਇਕੱਲੀ ਹੋਣ ਕਰਕੇ ਨਾ ਸਾਰੇ ਕੰਮਾਂ 'ਚ ਮੈਂ ਰੁਝਾਨ ਨਹੀਂ ਦੇ ਸਕਦੀ। ਜਿੰਨਾ ਕੁ ਕਰਾਉਣੀ ਮੈਂ ਆਪਣੇ ਹਸਬੈਂਡ ਨੂੰ ਕਹਿ ਕਹਿ ਕੇ ਕਹਿ ਕਹਿ ਕੇ ਕਰਵਾ ਲੈਂਦੀ। ਪਰ ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਸੀ, ਝੋਨਾ ਲੱਗਾ ਆ ਤੇ ਇੱਧਰ ਸੜਕ ਨਾਲ ਹੀ ਵਿਊ ਬਹੁਤ ਪਿਆਰਾ ਹੈ। ਮੇਰੇ ਹਸਬੈਂਡ ਕਈ ਵਾਰੀ ਕਹਿ ਦਿੰਦੇ ਆਪਾਂ ਸ਼ਹਿਰ 'ਚ ਰਹੀਏ, ਮੈਂ ਕਹਿੰਦੀ ਨਾ, ਜਿਹੜਾ ਆਹ ਵਿਊ ਹੈ ਕਿਤੋਂ ਨਹੀਂ ਲੱਭਣਾ। ਦੇਖੋ ਕਿੰਨਾ ਸੋਹਣਾ, ਇੱਧਰ ਪੱਠੇ, ਕਿਤੇ ਪਾਣੀ ਲੱਗਾ ਹੋਇਆ, ਕਿਤੇ ਪੱਠੇ ਆ ਤੇ ਇੱਧਰ ਆਪਣੀ ਟ੍ਰੇਨ ਦਾ ਵਿਊ। ਦਰਖਤ ਬਹੁਤ ਪਿਆਰੇ ਆ, ਸਾਰੇ ਪਾਸੇ ਦਰਖਤ ਦਰਖਤ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਵੇਰੇ ਸਵੇਰੇ ਅਸੀਂ ਮੈਂ ਛੱਤ ਤੇ ਆਈ ਹੋਈ ਸੀ ਤੇ ਹੁਣ ਮੇਰਾ ਲਗਭਗ ਰੂਟੀਨ ਬਣ ਹੀ ਗਿਆ। ਸਵੇਰ ਮੈਂ ਛੱਤ ਤੇ ਆਉਂਦੀ ਆ। ਕੱਲ ਮੈਂ ਸਫਾਈ ਕਰਨ ਆਈ ਸੀ ਛੱਤ ਤੇ ਤੇ ਹੁਣ ਮੈਂ ਆਈ ਆ ਥੋੜਾ ਟਹਿਲਣ ਤੇ ਥੋੜਾ ਲੇਟ ਹੋ ਗਈ ਕਿਉਂਕਿ ਇੱਕ ਤਾਂ ਮੈਂ ਵੀਡੀਓ ਐਡਿਟ ਕਰ ਰਹੀ ਸੀ, ਬਾਕੀ ਮੈਂ ਸੋਚਿਆ ਧੁੱਪ 'ਚ ਵਧੀਆ ਵਿਟਾਮਿਨ ਡੀ ਵੀ ਮਿਲ ਜੂਗਾ ਥੋੜਾ ਜਿਹਾ। ਪਹਿਲਾਂ ਕਿੰਨਾ ਧੁੱਪ 'ਚ ਰਹਿੰਦੇ ਸੀ, ਹੁਣ ਅੰਦਰੇ ਅੰਦਰ ਧੁੱਪ ਤਾਂ ਮਿਲਦੀ ਨਹੀਂ। ਸੋ ਇਸੇ ਕਰਕੇ ਮੈਂ ਕਿਹਾ ਵੀ ਚਲੋ ਨਾਲੇ ਤਾਂ ਵਲੋਗਿੰਗ ਹੋ ਜੂਗੀ, ਸਿਹਤ ਦੀ ਸਿਹਤ, ਤੇ ਥੋੜਾ ਜਿਹਾ ਬਾਹਰਲੇ ਮਾਹੌਲ 'ਚ ਵੀ, ਸਾਰੀ ਦਿਹਾੜੀ ਅੰਦਰ ਹੀ ਤੜੇ ਰਹੀਦਾ ਤੇ ਸਵੇਰ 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 ਸ਼ਾਮ ਤਾਂ ਬਾਹਰ ਨਿਕਲਣਾ ਚਾਹੀਦਾ ਹੈ। ਤੇ ਹੁਣ ਆਪਾਂ ਅੱਜ ਦਾ ਜਿਹੜਾ ਰੂਟੀਨ ਆ ਤੁਹਾਡੇ ਨਾਲ ਸਾਂਝਾ ਕਰਾਂਗੇ। ਸਵੇਰ ਦੀ ਹੈ ਜਿਹੜਾ ਥੋੜੀ ਕੁ ਵਲੋਗਿੰਗ ਜਿਹੜੀ ਆਪਾਂ ਪਾਵਾਂਗੇ, ਕਿਉਂਕਿ ਕੱਲ ਮੈਂ ਵਲੋਗ ਨਹੀਂ ਬਣਾਇਆ, ਉਹ ਬਾਕੀ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਹੀ ਲਿਆ ਵੀ ਕੱਲ ਅਸੀਂ ਕੀ ਕਰਦੇ ਰਹੇ ਤੇ ਅੱਜ ਜਿਵੇਂ ਜਿਵੇਂ ਜੋ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ, ਤੇ ਤੁਸੀਂ ਇਸੇ ਤਰ੍ਹਾਂ ਸਾਨੂੰ ਵਾਚ ਕਰਦੇ ਰਹੋ। ਤੇ ਬਾਕੀ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਆ ਪੁੱਲ, ਦੇਖੋ ਕਿੰਨਾ ਕਲੋਜ਼ ਹੀ ਆਪਣੇ ਆ ਗਿਆ ਬਿਲਕੁਲ ਇੱਥੇ। ਆ ਆਪਣੀ ਲਾਸਟ ਆ ਆਪਣੀ ਸਰਹੱਦ ਤੇ ਇੱਥੋਂ ਤੱਕ ਤਾਂ ਪਹੁੰਚ ਗਿਆ। ਹੁਣ ਪਤਾ ਨਹੀਂ ਇਹ ਇੱਥੋਂ ਦੀ ਕੱਢਦੇ ਆ, ਬਿਲਕੁਲ ਆਪਣੀ ਹੱਦ ਕੋਲ ਹੀ ਆਉਂਦੇ ਆ ਤੇ ਜਾਂ ਫਿਰ ਇੱਥੇ ਸੜਕ ਤੇ ਲਿਆਉਂਦੇ। ਹੁਣ ਦੇਖੋ, ਤੇ ਬਹੁਤ ਵਧੀਆ ਵਿਊ ਬਣ ਗਿਆ ਸੀ। ਇੱਥੋਂ ਗੱਡੀਆਂ ਗੁੱਡੀਆਂ ਲੰਘਦੀਆਂ ਵੇਖਾ ਕਰਾਂਗੇ, ਸਿੱਧੀਆਂ ਉੱਤੋਂ ਇੱਥੋਂ ਫਲਾਈ ਕਰਕੇ ਆਉਣਗੀਆਂ ਗੱਡੀਆਂ। ਤੇ ਆ ਪਿੰਡ ਬਿਲਕੁਲ ਨਾਲ ਹੀ ਜੁੜ ਗਿਆ ਸਧਾਰਾ। ਸੋ ਬਹੁਤ ਵਧੀਆ ਲੁੱਕ ਆ।
ਇੱਧਰ ਪਿੰਡ ਮਾਨੋ ਚਾਲ ਆ ਜਾਂਦਾ ਆ, ਟੈਂਕੀਆਂ। ਤੇ ਇਹ ਪਿੰਡਾਂ ਦੀ ਰੌਣਕ ਤੁਸੀਂ ਚੈੱਕ ਕਰ ਸਕਦੇ ਹੋ ਸਵੇਰ ਸਵੇਰ ਦਾ। ਜਿਵੇਂ ਇੱਕ ਪਾਸੇ ਬਾਬਾ ਜੀ ਪੜ੍ਹ ਰਹੇ ਆ, ਵੈਸੇ ਤਾਂ ਵੀ ਜਿਵੇਂ ਜਬ ਸਵੇਰ ਜਿਵੇਂ ਬਾਬਾ ਜੀ ਪੰਜ ਬਾਣੀਆਂ ਦਾ ਪਾਠ ਤਾਂ ਕਰ ਚੁੱਕਿਆ, ਇਹ ਹੋ ਸਕਦਾ ਕਿਤੇ ਅਖੰਡ ਪਾਠ ਪ੍ਰਕਾਸ਼ ਹੋਇਆ ਹੋਵੇ। ਤੇ ਦੁਪਹਿਰੇ ਜੇ ਤੁਹਾਨੂੰ ਦਿਸਣਗੇ ਝੋਨੇ ਲੱਗਦੇ, ਟਰੈਕਟਰ ਵਗਦੇ। ਤੇ ਆਹ ਦੇਖੋ, ਇਸ ਤਰ੍ਹਾਂ ਅਸੀਂ ਸਵੇਰ ਸਵੇਰ ਕੱਪੜੇ ਧੋ ਕੇ, ਲੇਡੀਜ਼ ਦਾ ਕੰਮ ਹੁੰਦਾ। ਮੈਂ ਵੀ ਕੱਪੜੇ ਰੱਖ ਕੇ ਆ ਗਈ ਆ, ਮੈਂ ਸੋਚਿਆ ਚਲੋ ਥੋੜੀ ਜਿਹੀ ਵਲੋਗਿੰਗ ਕਰ ਲਈਏ। ਟਰੈਕਟਰ ਦੇਖੋ, ਇਹ ਹੁੰਦੇ ਆ, ਆਹ ਸਾਡੇ ਗਵਾਂਢੀਆਂ ਦਾ ਘਰ ਆ, ਟਰੈਕਟਰ ਟਰੂਟਰ ਖੜੇ ਹੋਏ ਆ। ਤੇ ਬਾਕੀ ਹੁਣ ਆਪਾਂ ਇੱਕ ਇੱਧਰ ਮੋਟਰ ਕਿੰਨੀ ਸੋਹਣੀ ਲੱਗਦੀ ਪਈ ਆ। ਜਦੋਂ ਪਾਣੀ ਜੀ ਕਰਦਾ ਨਹਾਉਣ ਨੂੰ ਚੱਲ ਜੀਏ। ਅਸੀਂ ਬਹੁਤ ਛੋਟੇ ਹੁੰਦੇ ਨਹਾਉਂਦੇ ਰਹੇ, ਸਾਰਾ ਸਾਰਾ ਦਿਨ ਖੇਤਾਂ 'ਚ ਰਹਿਣਾ ਸੰਡੇ ਵਾਲੇ ਦਿਨ, ਤੇ ਕੋਈ ਡਰ ਵੀ ਨਹੀਂ ਸੀ ਹੁੰਦਾ। ਹੁਣ ਤਾਂ ਬੱਚਿਆਂ ਨੂੰ ਡਰਦੇ ਬਾਹਰ ਹੀ ਨਹੀਂ ਕੱਢੀਦਾ, ਮਾਹੌਲ ਬਹੁਤ ਖਰਾਬ ਹੋ ਗਿਆ। ਤੇ ਬਾਕੀ ਆਪਾਂ ਅੱਜ ਸਵੇਰ ਸਵੇਰ ਦੀ ਰੁਟੀਨ ਦਾ ਇੰਨਾ ਕੁ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਆ, ਤੇ ਬਾਕੀ ਦਾ ਬਣਾਵਾਂਗੇ ਸਾਰੇ ਦਿਨ ਦੀ ਰੁਟੀਨ, ਉਹ ਕੱਲ ਨੂੰ ਪਾਵਾਂਗੇ। ਇਹ ਆਪਾਂ ਹੁਣ ਤੁਹਾਡੇ ਨਾਲ ਸਾਂਝਾ ਕਰਦੇ ਆ ਵਲੌਗ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਆ ਹੁਣ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।